ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੇ ਤਾਂ ਹੀ ਟੇਕਦੇ ਨਾ, ਉੱਥੇ ਬਾਣੀ ਲਿਖੀ ਹੋਈ ਹੈ। ਉਹ ਜਿਨ੍ਹਾਂ ਕਾਗਜ਼ਾਂ 'ਤੇ ਬਾਣੀ ਲਿਖੀ ਹੈ ਉਹਨਾਂ ਨੂੰ ਮੱਥਾ ਟੇਕਦੇ ਹਾਂ ਆਪਾਂ, ਜਿਨ੍ਹਾਂ ਦੇ ਹਿਰਦੇ 'ਚ ਬਾਣੀ ਹੈ ਕਿ ਉਹਨਾਂ ਦੇ ਚਰਨ ਹੀ ਮੱਥਾ ਟੇਕਣਾ। ਸੋ ਇਹ ਮੈਂ ਮੈਂ ਤੁਹਾਨੂੰ ਬਾਣੀ ਦੀ ਇੱਕ ਤੁਹਾਨੂੰ ਗੱਲ ਦੱਸਦਾ। ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲਿਆਂ ਨੇ ਕਲਕੱਤੇ ਦੀਵਾਨ ਲੱਗੇ ਹੋਏ ਸੀ। ਉਹਨਾਂ ਨੇ ਇੱਕ ਵਾਰੀ ਬਚਨ ਕਰਤਾ ਬਈ ਕੱਲ੍ਹ ਨੂੰ ਕਹਿੰਦੇ ਅੰਮ੍ਰਿਤ ਦੀ ਦਾਤ ਤਿਆਰ ਹੋਣੀ ਹੈ, ਬਈ ਛਕ ਲਿਓ। ਅਠਾਈ ਸੌ ਬੰਦਾ ਤਿਆਰ ਹੋ ਗਿਆ। ਉਹ ਕਮੇਟੀ ਵਾਲਿਆਂ ਕੋਲੋਂ ਉਹ ਨਹੀਂ ਉਸ ਸਮੇਂ ਕਕਾਰ ਨਹੀਂ ਪੂਰੇ ਹੋਏ।
ਹਾਂਜੀ।
ਫਿਰ ਉਹ ਕਮੇਟੀ ਬਾਬਾ ਜੀ ਸਾਹਿਬ ਦੇ ਖਹਿੜੇ ਪੈ ਗਈ, ਕਹਿੰਦੀ ਮਹਾਰਾਜ ਇਹਨੂੰ ਦੱਸੋ ਆਪ ਜੀ ਕੋਲ ਕਿਹੜੀ ਤਾਕਤ ਹੈ ਵੀ ਅਸੀਂ ਇੱਕ ਵਾਰ ਆਪ ਜੀ ਨੇ ਇੱਕ ਵਾਰ ਬੰਦੇ ਕਹਿੰਦੇ ਥੱਕ ਜਾਂਦੇ ਹੈ। ਕਹਿੰਦੇ ਨਹੀਂ ਭਾਈ ਸਾਡੇ ਕੋਲ ਕੁਛ ਨਹੀਂ ਹੈ। ਜਦੋਂ ਇਹ ਪ੍ਰਧਾਨ ਜੋ ਵੀ ਬੇਨਤੀ ਕਰੀ ਗਏ ਮਹਾਰਾਜ ਕਿਰਪਾ ਕਰੋ, ਬਾਬਾ ਜੀ ਕਹਿੰਦੇ ਜਿਹੜੀ ਮੇਰੀ ਦਾੜ੍ਹੀ ਹੈ ਨਾ ਇਹ, ਇਹਨੂੰ ਮੈਂ ਅੱਜ ਤੱਕ ਜੂਠਾ ਹੱਥ ਨਹੀਂ ਲਾਇਆ, ਗੁਰ ਕਲਗੀਧਰ ਦੀ ਮੋਹਰ ਸਮਝਿਆ। ਇਹੀ ਸਾਰੀ ਉਸ 'ਚ। ਸੋ ਇਸ ਇਹਨਾਂ ਜਿਨ੍ਹਾਂ ਨੇ ਕੋਲ ਇਹ ਤਾਂ ਗੁੰਗੇ ਦੀ ਮਠਿਆਈ ਵਾਲਾ ਕੰਮ ਹੈ ਜੀ। ਹੁਣ ਜਿਨ੍ਹਾਂ ਨੇ ਦੇਖਿਆ ਹੀ ਨਹੀਂ, ਹੁਣ ਕੋਈ ਕਥਾ ਬਾਅਦ 'ਚ ਰੱਜ ਕੇ ਨਿੰਦਿਆ ਕਰਦੇ ਆ ਸਾਧੂਆਂ ਦੀ।
ਹਾਂ।
ਤੁਸੀਂ ਬੋਲ ਨਹੀਂ ਜੀ ਅਸੀਂ ਨਹੀਂ ਮੱਥਾ ਟੇਕਣਾ, ਅਸੀਂ ਨਹੀਂ ਮੱਥਾ ਟੇਕਣਾ। ਉਹ ਗੁਰੂ ਗ੍ਰੰਥ ਸਾਹਿਬ ਨੂੰ ਨੂੰ ਕਹਿੰਦੇ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਹੀਂ ਮੰਨਦੇ। ਉੱਥੇ ਤਾਂ ਲਿਖਿਆ ਸਾਧ ਕਾ ਦਰਸ ਬੜ ਭਾਗੀ ਪਾਈਐ, ਸਾਧ ਕੀ ਸੇਵਾ ਨਾਮ ਧਿਆਈਏ। ਨਾਮ ਤੇ ਉਹ ਸਾਧੂ ਦੀ ਸੇਵਾ ਹੀ ਉਹ।
ਜੀ।
ਬਾਬਾ ਜੀ ਸਾਹਿਬ ਨੇ ਕਦੇ ਆਪਣੇ ਆਪ ਤੇ ਨਹੀਂ ਲਿਆ। ਵਚਨ ਕਰਿਆ ਸੀ ਇੰਨੇ ਹਜ਼ਾਰਾਂ ਦੇ ਕੈਂਸਰ।